ਹੈਲੋ ਸਾਥਿਓ ਮੈਂ ਰਮਨ ਕੁਮਾਰ ਹਾਜ਼ਰ ਇੱਕ ਵਾਰ ਫੇਰ ਤੁਸੀਂ ਸਭ ਜਾਣਦੇ ਹੋ ਪੰਜਾਬ ਦੇ ਵਿੱਚ ਹਾਲਾਤ ਬਾੜੇ ਹਨ ਚੌਪਾਸੀ ਬਰਬਾਦੀ ਹੈ ਪਾਣੀ ਹੀ ਪਾਣੀ ਹਨ ਪੰਜਾਬ ਦਾ ਬਹੁਤ ਵੱਡਾ ਹਿੱਸਾ ਖੜਾਂ ਦੇ ਪਾਣੀਆਂ ਦੇ ਵਿੱਚ ਡੁੱਬਿਆ ਹੋਇਆ ਹੈ ਔਰ ਇਨ੍ਹਾਂ ਸਮਿਆਂ ਦੇ ਵਿੱਚ ਮੈਂ ਗੱਲ ਕਰਨੀ ਹੈ ਪੰਜਾਬ ਦੀ ਜਵਾਨੀ ਦੀ ਪੰਜਾਬ ਦੀ ਜਵਾਨੀ ਜਿਹੜੀ ਅਸੀਂ ਕਿੰਨੇ ਵਰਿਆਂ ਤੋਂ ਵੇਖਦੇ ਸੁਣਦੇ ਹਾਂ ਦੇਸ਼ ਦੁਨੀਆ ਵਿੱਚ ਬਦਨਾਮ ਰਹੀ ਹੈ ਦਸ਼ਾ ਕਰਕੇ ਇਸ ਉੱਪਰ ਕਈ ਤੌਬਤਾ ਲੱਗਦੀ ਰਹੀਆਂ ਹਨ ਕਈ ਫਿਲਮਾਂ ਵੀ ਬਣ ਚੁੱਕੀਆਂ ਹਨ ਪੰਜਾਬ ਦੀ ਜਵਾਨੀ ਨਸ਼ਾ ਵਿੱਚ ਗਲਤਾਨ ਖੈ ਕਿਸੇ ਜੋਗਨੀ ਰਹਿ ਗਈ ਕੋਈ ਕੰਮ ਨਹੀਂ ਕਰ ਸਕਦੀ ਇਸ ਕਰਕੇ ਪੰਜਾਬ ਖਾਲੀ ਹੋ ਰਿਹਾ ਹੈ ਲੇਕਿਨ ਅੱਜ ਜਦ ਪੰਜਾਬ ਦੇ ਉੱਪਰ ਵਿਪਦ ਆਈ ਹੈ ਪੰਜਾਬ ਦੇ ਉੱਪਰ ਆਫਤ ਆਈ ਹੈ ਤਾਂ ਇਹੋ ਪੰਜਾਬ ਦੀ ਜਵਾਨੀ ਇਹਨਾਂ ਖੜਾਂ ਦੇ ਸਾਹਮਣੇ ਇਹਨਾਂ ਖੜਾਂ ਦੇ ਪਾਣੀਆਂ ਦੇ ਸਾਹਮਣੇ ਸੀਨਾ ਤਾਨ ਕੇ ਖੜੀ ਹੋਈ ਹੈ ਬਰਬਾਦੀ ਤੇ ਆਲਮ ਦੀ ਕੋਈ ਇੰਤਹਾ ਨਹੀਂ ਹੈ ਇਹਨਾਂ ਔਖੇ ਸਮਿਆਂ ਦੇ ਵਿੱਚ ਜਦੋਂ ਪੰਜਾਬ ਦੇ ਕਰੀਬ 12 13 ਜ਼ਿਲ੍ਹੇ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹਨ 2000 ਦੇ ਕਰੀਬ ਪਿੰਡ ਪਾਣੀ ਵਿੱਚ ਡੁੱਬੇ ਹੋਏ ਖਾਨ ਕਈ ਥਾਵਾਂ ਤੇ 66889 ਨਕੁੱਟ ਪਾਣੀ ਹੈ ਲੋਕ ਜੜੇ ਕਿੰਨਿਆਂ ਤਾਂ ਜਾਣ ਨਹੀਂ ਚਲੀਆਂ ਗਈਆਂ ਹਨ ਹਜ਼ਾਰਾਂ ਪਸ਼ੂ ਮਾਰੇ ਗਏ ਹਨ ਬਾਦ ਵਿੱਚ ਜਿਹੜੀ ਵੰਗਾਰ ਖੈ ਜਦੋਂ ਪਾਣੀ ਘਟ ਜਾਣਗੇ ਉਹ ਵੰਗਾਰ ਵੱਖਰੀ ਹੈ ਸੀ ਉਸ ਦੀ ਗੱਲ ਨਹੀਂ ਕਰ ਰਹੇ ਅੱਜ ਜਦ ਇੰਡੀ ਵੱਡੀ ਮੁਸੀਬਤ ਹੈ ਜਦ ਅੱਜ ਥਾ ਥਾਂ ਤੋਂ ਚੌਪਾਸੀ ਜਦੋਂ ਪੰਜਾਬ ਦੇ ਲਈ ਖਾ ਦਾ ਨਾਰਾ ਵਜਦਾ ਪਿਆ ਹੈ ਉਸ ਦੇ ਵਿੱਚ ਸਭ ਤੋਂ ਜ਼ਿਆਦਾ ਅਖਬੂਲ ਜੋ ਅਦਾਤ ਕਰ ਰਿਹਾ ਹੈ ਉਹ ਹੈ ਪੰਜਾਬ ਦੀ ਜਵਾਨੀ ਪੰਜਾਬ ਦੇ ਨੌਜਵਾਨ ਜਿਹੜੇ ਆਪਣੇ ਦੁੱਖ ਸੁੱਖ ਭੁੱਲ ਕੇ ਆਪਣੇ ਹਾਲਾਤ ਭੁੱਲ ਕੇ ਆਪਣੇ ਨੁਕਸਾਨ ਭੁੱਲ ਕੇ ਆਪਣੀਆਂ ਬਰਬਾਦੀਆਂ ਭੁੱਲ ਕੇ ਵੀ ਲੋਕ ਸੇਵਾ ਦੇ ਵਿੱਚ ਲੱਗੇ ਹੋਏ ਹਨ ਉਹ ਜਾਨਾਂ ਬਚਾ ਰਹੇ ਹਨ ਉਹ ਸਭ ਕੁਝ ਭੁੱਲ ਬੈਠੇ ਹਨ ਜਿੱਥੇ ਪੰਜਾਬ ਦੇ ਦਰਿਆਵਾਂ ਦੇ ਵਿੱਚ ਸ਼ੂਕ ਦੇ ਪਾਣੀਆਂ ਦੇ ਵਿੱਚ ਜਿੱਥੇ ਵੱਡੀ ਬਰਬਾਦੀ ਹੈ ਪਾਣੀ ਵੱਡੇ ਪੱਧਰ ਤੇ ਵਗ ਰਿਹਾ ਹੈ ਹਨ ਔਰ ਇਨ੍ਹਾਂ ਪਾਣੀਆਂ ਦੇ ਨਾਲ ਨਾਲ ਲੋਕਾਂ ਦੀਆਂ ਅੱਖਾਂ ਚੋਂ ਬਜ਼ੁਰਗਾਂ ਦੀਆਂ ਅੱਖਾਂ ਚੋਂ ਹੰਝੂ ਵਗ ਰਹੇ ਹਨ ਉਹਨਾਂ ਹੰਝੂਆਂ ਨੂੰ ਉਜਣ ਵਾਸਤੇ ਪੰਜਾਬ ਦੇ ਨੌਜਵਾਨ ਅੱਗੇ ਆਏ ਹਨ ਰੋਜ਼ ਇੱਕ ਨਵਾਂ ਵੀਡੀਓ ਵੇਖਣ ਨੂੰ ਮਿਲਦਾ ਹੈ ਰੋਜ਼ ਇੱਕ ਨਵੀਂ ਕਹਾਣੀ ਅਖਬਾਰਾਂ ਦੇ ਵਿੱਚ ਪੜ੍ਹਨ ਨੂੰ ਮਿਲਦੀ ਹੈ ਹਜ਼ਾਰਾਂ ਨੌਜਵਾਨ ਇਸ ਕੰਮ ਦੇ ਵਿੱਚ ਲੱਗੇ ਹੋਏ ਹਨ ਕੋਈ ਹਿਸਾਬ ਨਹੀਂ ਹੈ ਪਟਾਨਕੋਟ ਹੈ ਗੁਰਦਾਸਪੁਰ ਹੈ ਤਰਨਤਾਰਨ ਹੈ ਅੰਮ੍ਰਿਤਸਰ ਹੈ ਜਲੰਧਰ ਹੈ ਕਪੂਰਥਲਾ ਹੈ ਸੁਲਤਾਨਪੁਰ ਲੋਧੀ ਹੈ ਗੁਰਦਾਸਪੁਰ ਵਿੱਚ ਡੇਡਾ ਬਾਬਾ ਨਾਨਕ ਹੈ। ਤੋਂ ਅਜਿਹੇ ਦੁਸ਼ਵਾਰੀਆਂ ਵਾਲੇ ਹਾਲਾਤ ਦੇ ਵਿੱਚ ਕਿ ਤੋਂ ਖਬਰ ਆਉਂਦੀ ਹੈ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਸਾਬੋਆਣਾ ਦੇ ਵਿੱਚੋਂ ਕਿ ਇੱਥੋਂ ਦਾ ਗੁਰਜੀਤ ਸਿੰਘ ਹੈ। ਉਸ ਦੇ ਕੋਲ ਤਿੰਨ ਬੇੜੀਆਂ ਹਨ। ਔਰ ਉਹ ਦਿਨ ਰਾਤ ਆਪਣੇ ਸਾਥੀਆਂ ਦੇ ਨਾਲ ਲੋਕਾਂ ਦੀ ਜਾਨ ਬਚਾਉਣ ਲਈ ਲੱਗਿਆ ਹੋਇਆ ਹੈ। ਇਸੇ ਤਰ੍ਹਾਂ ਹੀ ਕਪੂਰਥਲਾ ਦੇ ਪਿੰਡ ਬਾਉਪੁਰ ਦਾ ਜਿਹੜਾ ਕਿ ਪਿੰਡ ਮੰਡ ਦੇ ਵਿੱਚ ਹੈ ਉਸ ਦਾ ਪਰਮਜੀਤ ਸਿੰਘ ਹੈ। ਔਰ ਉਸ ਨੇ ਵੀ ਦਿਨ ਰਾਤ ਇੱਕ ਕੀਤਾ ਹੋਇਆ ਹੈ ਮੈਨੂੰ ਆਪਣਾ ਇਸ ਵੇਲੇ ਕੈਮਰਾ ਬਚਾਉਣ ਦੀ ਜ਼ਰੂਰਤ ਹੈ ਕਿਉਂਕਿ بارش ਹੋ ਰਹੀ ਹੈ ਔਰ ਰਿਕਾਰਡਿੰਗ ਕੈਮਰਾ ਪਿੱਛੇ ਜੰਦੇ ਨਾਲ ਖਰਾਬ ਹੋ ਸਕਦੀ ਹੈ ਤੋਂ ਮੈਂ ਇਹ ਜ਼ਿਕਰ ਕਰ ਰਿਹਾ ਸੀ ਕਿ ਕਿਸ ਤਰ੍ਹਾਂ ਦੇ ਪੰਜਾਬ ਦੇ ਹਾਲਾਤ ਹਨ ਔਰ ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਹੈ ਫਾਜ਼ਿਲ ਕਾ ਦੇ ਗੁਰਜੀਤ ਦਾ ਇਸੇ ਤਰ੍ਹਾਂ ਹੀ ਕਪੂਰਥਲਾ ਦੇ ਪਿੰਡ ਬਾਉਪੁਰ ਦਾ ਪਰਮਜੀਤ ਸਿੰਘ ਹੈ जिसਨੇ ਦਿਨ ਰਾਤ ਇੱਕ ਕੀਤਾ ਹੋਇਆ ਔਰ ਉਹ ਪਾਣੀ ਦੇ ਵਿੱਚ ਫਸੀ ਜ਼ਿੰਦਗੀ ਨੂੰ ਕਿਨਾਰੇ ਲਗਾਉਣ ਦਾ ਉਦਦਮ ਕਰ ਰਿਹਾ ਹੈ ਔਰ ਉਸਨੇ 20-25 ਦਿਨਾਂ ਤੋਂ ਪਤਨੇ ਕਿੰਨੇ ਲੋਕਾਂ ਦੀਆਂ ਜਾਨਾਂ ਬਚਾਈਆਂ ਹਨ ਇਸ ਰੇ ਕਿਸੇ ਇੱਕ ਪੰਜਾਬ ਦੇ ਹੋਰ ਨੌਜਵਾਨ ਦਾ ਜ਼ਿਕਰ ਆਉਂਦਾ ਹੈ ਜਿਸਨੇ ਪਾਣੀਆਂ ਦੇ ਵਿੱਚ ਇੱਕ ਬਜ਼ੁਰਗ ਨੂੰ ਪਾਣੀਆਂ ਦੇ ਨਾਲ ਵਹਾਕੇ ਲੱਗੇ ਬਜ਼ੁਰਗ ਨੂੰ ਵੇਖਿਆ ਉਸ ਦੀ ਜਾਨ ਬਚਾਉਣ ਲਈ ਤੁਰਿਆ ਵਾਪਸ ਆਇਆ ਜਾਨ ਤਾਂ ਨਹੀਂ ਬਚਾ ਸਕਿਆ ਲੇਕਿਨ ਉਸ ਦੇ ਮੋੜ ਡਿਆ ਤੇ ਬਜ਼ੁਰਗ ਦੀ ਮਖਤਕ ਦੇ ਸੀ ਉਸ ਦੀਆਂ ਆਪਣੀਆਂ ਅੱਖਾਂ ਵਿੱਚ ਹੰਝੂ ਸਨ ਸੋ ਅਜਿਹਾ ਆਲਮ ਹੈ ਸਮੁੱਚੇ ਪੰਜਾਬ ਦਾ ਔਰ ਨਿਤ ਪ੍ਰਤੀ ਅਸੀਂ ਇਹੋ ਜਿਹੀ ਖਬਰਾਂ ਵੇਖ ਰਹੇ ਹਾਂ ਦਿਨ ਰਾਤ ਤੇ ਨੌਜਵਾਨ ਪੰਜਾਬ ਦੇ ਜਿਹੜੇ ਜਿਨ੍ਹਾਂ ਨੇ ਕਿਸਾਨ ਅੰਦੋਲਨ ਵਾਲੇ 2020-21 ਦੇ ਵਿੱਚ ਆਪਣੇ ਨਾਂ ਨੂੰ ਇੱਕ ਵਾਰ ਫੇਰ ਬੁਲੰਦ ਕੀਤਾ ਸੀ ਔਰ ਦਾ ਸਿਆਸੀ ਕੇ ਗੁਰੂਆਂ ਦੀ ਇਸ ਧਰਤੀ ਦੇ ਜਾਏ ਇਹ ਨੌਜਵਾਨ ਜੜੇ ਨੇ ਕਿਤੇ ਨਹੀਂ ਗਏ ਕਿ ਇੱਥੇ ਨਹੀਂ ਗਏ ਇਹ ਮੌਕਾ ਆਣ ਦੀ ਗੱਲ ਹੈ ਔਰ ਇਸ ਦੁੱਖ ਦੀ ਘੜੀ ਦੇ ਇਸ ਮੌਕੇ ਤੇ ਉਹ ਪੰਜਾਬ ਦੀ ਸ਼ਾਨ ਇੱਕ ਵਾਰ ਫੇਰ ਬਹਾਲ ਕਰ ਰਿਹਾ ਹੈ